ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਜੀ ਸਵੇਰ ਦਾ ਛੇ ਵੱਜ ਗਏ ਨੇ, ਤਰੀਕ ਇੱਕੀ ਅਗਸਤ, ਦਿਨ ਵੀਰਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਇੱਥੇ ਲਾ ਰਹੀ ਹਾਂ ਜੀ ਮੈਂ ਫੁੱਲ ਗੋਭੀ ਨੂੰ ਪਾਣੀ, ਤੇ ਮੈਂ ਕਿਹਾ ਵੀ ਚਲੋ ਪਹਿਲਾਂ ਇਹਨੂੰ ਪਾਣੀ ਲਾ ਦੇਵਾਂ, ਕਿਉਂਕਿ ਹਨਾ ਧੁੱਪ ਚੜ੍ਹ ਜਾਂਦੀ ਆ, ਫਿਰ ਜੇ ਆਪਾਂ ਇਹਨੂੰ ਪਾਣੀ ਲਾਉਂਦੇ ਆ ਜਾਂ ਕਿਸੇ ਵੀ ਪੌਦੇ ਨੂੰ ਪਾਣੀ ਲਾਉਂਦੇ ਆ, ਫਿਰ ਉਹ ਉਹਦੇ ਮੱਚਣ ਦੇ ਚਾਂਸ ਵੱਧ ਜਾਂਦੇ ਆ। ਪਹਿਲਾਂ ਤਾਂ ਮੈਨੂੰ ਐ ਸੀ, ਮੈਂ ਕਿਹਾ ਗਰਮੀ ਬਹੁਤ ਆ, ਪਤਾ ਨਹੀਂ ਇਹ ਸਬਜ਼ੀ ਚੱਲੂਗੀ ਕਿ ਨਹੀਂ ਚੱਲੂਗੀ, ਪਰ ਪਰਮਾਤਮਾ ਦੀ ਮਿਹਰ ਨਾਲ ਬਹੁਤ ਸੋਹਣੀ ਚੱਲ ਪਈ ਆ ਗੋਭੀ ਆਪਣੀ। ਤੇ ਇੱਥੇ ਜੀ ਹੁਣ ਮੈਂ ਲੱਗੀ ਆ ਫਰਸ਼ ਧੋਣ, ਤੇ ਅਰਮਾਨ ਤੇ ਡੈਡੀ ਚਲੇ ਗਏ ਨੇ। ਜਿੰਨਾ ਟਾਈਮ ਇਹ ਘਰ ਹੁੰਦੇ ਆ ਨਾ, ਓਨਾ ਟਾਈਮ ਤਾਂ ਫਰਸ਼ ਧੋਣ ਦਾ ਕੋਈ ਫਾਇਦਾ ਨਹੀਂ, ਤੇ ਕਿਉਂਕਿ ਨਾ ਇਹ ਪਸ਼ੂਆਂ ਕੰਨੀਓ ਜਦੋਂ ਆਉਂਦੇ ਆ, ਉਵੇਂ ਜਿਕਰ ਮਿੱਟੀ ਵਾਲੇ ਪੈਰ, ਗੋਹੇ ਵਾਲੇ ਪੈਰ ਲੈ ਕੇ ਉੱਪਰ ਚੜ੍ਹ ਜਾਂਦੇ ਨੇ ਫਰਸ਼ ਦੇ। ਫਿਰ ਜਿੰਨਾ ਟਾਈਮ ਇਹ ਘਰ ਹੁੰਦੇ ਆ, ਇਹਨਾਂ ਦੀ ਆਦਤ ਹੈ ਕਦੇ ਫਰਸ਼ ਤੇ ਚੜ੍ਹ ਗਏ, ਕਦੇ ਉੱਤਰ ਗਏ। ਤੇ ਇੱਕ ਨਾ ਇਹਨਾਂ ਨੇ ਹੱਥ ਵੀ ਇਸੇ ਟੂਟੀ ਤੇ ਧੋਣੇ ਹੁੰਦੇ ਆ, ਪੈਰ ਵੀ ਇੱਥੇ ਧੋਂਦੇ ਆ ਇਹ, ਉਹਦਾ ਕਰਕੇ ਫਿਰ ਫਰਸ਼ ਦੇ ਉੱਤੇ ਬਹੁਤ ਗੰਦ ਪੈ ਜਾਂਦਾ। ਤਾਂ ਕਰਕੇ ਫਿਰ ਮੈਂ ਇਹਨਾਂ ਦੇ ਗਿਆਂ ਬਾਅਦ ਹੀ ਜਿਹੜੀ ਆ ਛੋਟੀ ਪੈਪ ਆਈ ਲਾ ਲੈਂਦੀ ਆ, ਤੇ ਇਹਦੇ ਨਾਲ ਵਧੀਆ, ਨਾਲ ਤਾਂ ਪਾਣੀ ਨਹੀਂ ਜ਼ਿਆਦਾ ਵੇਸਟ ਹੁੰਦਾ, ਨਾਲੇ ਫਰਸ਼ ਆਪਣੀ ਵਧੀਆ ਧੋਤੀ ਜਾਂਦੀ ਆ। ਤੇ ਲਓ ਜੀ, ਆਪਣੀ ਜਿਹੜੀ ਫਰਸ਼ ਆ ਉਹ ਵੀ ਧੋਤੀ ਗਈ ਆ। ਤੇ ਇੱਥੇ ਹੁਣ ਮੈਂ ਚੱਕ ਲਈ ਆ ਕੜਾਹੀ। ਜਿਹੜੀ ਇਹ ਕੜਾਹੀ ਆ ਨਾ, ਜਦੋਂ ਮੈਂ ਬਿਮਾਰ ਸੀਗੀ ਦੋ ਦਿਨ, ਉਦੋਂ ਚੁੱਲ੍ਹੇ ਤੇ ਸਬਜ਼ੀ ਬਣਾਈ ਸੀ ਕੜਾਹੀ ਦੇ ਵਿੱਚ, ਤੇ ਮੰਮੀ ਨੂੰ ਡਾਕਟਰ ਨੇ ਹਨਾ ਜ਼ੋਰ ਵਾਲਾ ਕੰਮ ਮਨਾ ਕੀਤਾ ਹੋਇਆ, ਤੇ ਮੈਂ ਉਹਨਾਂ ਨੂੰ ਫਿਰ ਕਹਿਤਾ ਸੀ, ਮੈਂ ਕਿਹਾ ਵੀ ਹਲਕੇ ਜਿਹੇ ਹੱਥ ਨਾਲ ਵੀ ਧੋ ਕੇ ਰੱਖ ਦਿਓ, ਵੀ ਜ਼ਿਆਦਾ ਜ਼ੋਰ ਨਾ ਲਾਇਓ, ਮੈਂ ਆਪਣੇ ਆਪ ਧੋ ਲੂੰਗੀ ਇਹਨੂੰ। ਤੇ ਹੁਣ ਮੈਂ ਕਿਹਾ ਚੱਲ ਇਹਨੂੰ ਵੀ ਧੋ ਲਵਾਂ ਚੰਗੀ ਤਰ੍ਹਾਂ। ਤੇ ਜਿਹੜੀ ਇਹ ਕੜਾਹੀ ਹੈ ਜੀ ਆਪਣੀ ਗੈਸ ਵਾਲੀ ਕੜਾਹੀ, ਆਪਾਂ ਇਹਨੂੰ ਚੁੱਲ੍ਹੇ ਤੇ ਨਹੀਂ ਵਰਤਦੇ। ਚੁੱਲ੍ਹੇ ਵਾਲੀ ਕੜਾਹੀ ਆਪਣੀ ਇੱਕ ਹੋਰ ਆ, ਉਹ ਕਾਫੀ ਪੁਰਾਣੀ ਕੜਾਹੀ ਆ, ਤੇ ਉਹ ਨਾ ਉਹਦੇ ਵਿੱਚ ਜਦੋਂ ਆਪਣਾ ਟਿਫਨਾਂ ਦਾ ਕੰਮ ਹੁੰਦਾ ਸੀ, ਉਹਦੇ ਵਿੱਚ ਆਪਾਂ ਪੂਰੀਆਂ ਬਣਾਉਂਦੇ ਹੁੰਦੇ ਸੀ, ਸੱਠ ਸੱਠ ਜਣਿਆਂ ਦੀਆਂ ਪੂਰੀਆਂ ਬਣਦੀਆਂ ਹੁੰਦੀਆਂ ਸੀ ਉਹ ਕੜਾਹੀ ਦੇ ਵਿੱਚ। ਉਹ ਫਿਰ ਬਾਹਰੋਂ ਕਾਲੀ ਆ ਉਹ ਕੜਾਹੀ, ਤਾਂ ਕਰਕੇ ਫਿਰ ਮੈਂ ਉਹ ਚੁੱਲ੍ਹੇ ਤੇ ਵਰਤ ਲੈਂਦੀ ਆ। ਜਿਹੜੀ ਇਹ ਵਾਲੀ ਕੜਾਹੀ ਆ, ਇਹ ਮੇਰੀ ਦਾਦੀ ਦੇ ਹੱਥ ਦੀ ਲੈਤੀ ਹੋਈ ਕੜਾਹੀ ਆ, ਬਹੁਤ ਪੁਰਾਣੀ ਆ ਵੀ, ਪਰ ਇਹਨੂੰ ਆਪਾਂ ਗੈਸ ਤੇ ਵਰਤਦੇ ਆ ਤੇ ਨਾਲ ਦੀ ਨਾਲ ਥੱਲਿਓਂ ਸਾਫ਼ ਕਰ ਦਿੰਦੇ ਆ, ਤਾਂ ਹੀ ਫਿਰ ਇਹ ਬਾਹਰੋਂ ਕਾਲੀ ਨਹੀਂ ਹੈਗੀ। ਤੇ ਬਾਕੀ ਤਾਂ ਹੋਰ ਭਾਂਡੇ ਆਪਾਂ ਨਾਲ ਦੀ ਨਾਲ ਬਾਹਰੋਂ ਸਾਫ਼ ਕਰ ਲੈਂਦੇ ਹਾਂ, ਬਸ ਇੱਕੋ ਹੀ ਕੜਾਹੀ ਆਪਾਂ ਰੱਖੀ ਹੋਈ ਆ ਚੁੱਲ੍ਹੇ ਵਾਸਤੇ। ਤੇ ਲਓ ਜੀ, ਆਪਾਂ ਜਿਹੜੀ ਹੈਗੀ ਆਪਣੀ ਕੜਾਹੀ ਵੀ ਚੰਗੀ ਤਰ੍ਹਾਂ ਧੋਤੀ ਗਈ ਆ, ਵੈਸੇ ਥੋੜ੍ਹੀ ਥੋੜ੍ਹੀ ਰਹਿ ਗਈ ਸੀ, ਮੈਂ ਕਿਹਾ ਚਲੋ ਅਗਲੀ ਵਾਰ ਹੋਰ ਚੰਗੀ ਤਰ੍ਹਾਂ ਸਾਫ਼ ਹੋ ਜਾਊਗੀ ਇਹ।
ਹੁਣ ਲੱਗੇ ਹਾਂ ਜੀ ਆਪਾਂ ਇੱਥੋਂ ਸਫਾਈ ਕਰਨ। ਜਿਹੜੀਆਂ ਇਹ ਪੱਲੀਆਂ ਤੇ ਪੱਲੜ ਪਾਏ ਹੋਏ ਆ ਨਾ, ਇਹਦੇ ਥੱਲੇ ਪਾਥੀਆਂ ਨੇ ਸਾਰੀਆਂ, ਤੇ ਫਿਰ ਮੀਂਹ ਆਉਂਦਾ ਹਨਾ, ਉਦੋਂ ਇਹ ਪਾਥੀਆਂ ਭਿੱਜਣ ਦਾ ਡਰ ਸੀ, ਤਾਂ ਕਰਕੇ ਆਪਾਂ ਇਹ ਚੰਗੀ ਤਰ੍ਹਾਂ ਢੱਕੀਆਂ ਹੋਈਆਂ ਸੀ। ਵਿੱਚ ਹੀ ਆਪਾਂ ਜਿਹੜੇ ਰੇਹ ਵਾਲੇ ਟੋਕਰੇ ਆ ਉਹ ਵੀ ਮੁੱਦੇ ਮਾਰੇ ਹੋਏ ਆ। ਹੁਣ ਆਪਾਂ ਰੇਹ ਵਾਲੇ ਟੋਕਰਿਆਂ ਨੂੰ ਧੁੱਪ ਲਵਾ ਕੇ ਤਾਹਾਂ ਧਰ ਦਾਂਗੇ ਤੇ ਜਿਹੜੀਆਂ ਬੋਰੀਆਂ ਨੇ ਉਹ ਕੱਢ ਲਾਂਗੇ। ਠੀਕ ਆ, ਬੋਰੀ ਤਾਂ ਇੱਕ ਅੱਧੀ ਹੈ ਵੈਸੇ, ਬੋਰੀ ਇੱਥੇ ਕੋਈ ਨਹੀਂ, ਪੱਲੀਆਂ ਹੀ ਆ। ਤੇ ਪੱਲੀਆਂ ਵੀ ਆਪਾਂ ਹੁਣ ਲਾਹ ਲਾਂਗੇ ਤੇ ਜਿਹੜਾ ਪੱਲੜ ਆ ਉਹ ਵੀ ਉਤਾਰ ਦਾਂਗੇ ਤੇ ਪਾਥੀਆਂ ਆਪਾਂ ਇੱਥੋਂ ਚੱਕ ਕੇ ਦੂਜੇ ਪਾਸੇ ਲਾਵਾਂਗੇ ਤਾਂ ਕਿ ਸਾਰਾ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਕਿਉਂਕਿ ਹੁਣ ਆਪਾਂ ਮੂਹਰੇ, ਤੁਹਾਨੂੰ ਮੈਂ ਇੱਕ ਦਿਨ ਕੱਲ੍ਹ ਦੀ ਸ਼ਾਇਦ ਵੀਡੀਓ 'ਚ ਵੀ ਸ਼ੇਅਰ ਕੀਤਾ ਸੀ ਨਾ ਵੀ ਆਪਾਂ ਹੁਣ ਦੇਖਾਂਗੇ ਮੂਹਰੇ ਪਸ਼ੂ ਲੈ ਕੇ ਆਵਾਂਗੇ ਇੱਕ ਅੱਧਾ ਹੋਰ, ਤੇ ਫਿਰ ਉਦੋਂ ਸਾਨੂੰ ਜਗ੍ਹਾ ਹਨਾ ਵੱਧ ਚਾਹੀਦੀ ਹੁੰਦੀ, ਕਿਉਂਕਿ ਪਸ਼ੂਆਂ ਦਾ ਹਨਾ ਪਾਸਾ ਥੱਲਣਾ ਹੁੰਦਾ ਵੀ ਉਧਰੋਂ ਖੋਲ ਕੇ ਫਿਰ ਆਪਾਂ ਇੱਧਰ ਬੰਨ੍ਹ ਦਿੰਦੇ ਹੁੰਦੇ ਆ, ਤੇ ਫਿਰ ਇਹਦੇ ਨਾਲ ਆਏਂ ਆ ਵੀ ਹਵਾ ਲੱਗ ਜਾਂਦੀ ਉਧਰਲੇ ਫਰਸ਼ ਨੂੰ ਵੀ, ਤੇ ਫਿਰ ਇੱਧਰੋਂ ਖੋਲ ਕੇ ਆਥਣ ਵੇਲੇ ਉੱਧਰ ਬੰਨ੍ਹ ਦਿੰਦੇ ਆ ਫਿਰ, ਤਾਂ ਕਿ ਇੱਧਰ ਵੀ ਹਵਾ ਲੱਗ ਜਾਂਦੀ ਹੈ, ਤਾਂ ਕਿ ਜਿਹੜਾ ਫਰਸ਼ ਆ ਉਹ ਸਾਫ਼ ਵੀ ਰਹਿੰਦਾ, ਤਿਲਕਣਾ ਵੀ ਨਹੀਂ ਹੁੰਦਾ। ਤੇ ਹੁਣ ਆਪਾਂ ਇਹ ਸਾਰਾ ਜਿਹੜਾ ਹੈਗਾ, ਜਿਹੜੀ ਵਾਧੂ ਘਾਟੂ ਹੋਊਗਾ ਜਾਂ ਜਿਹੜਾ ਬੇਕਾਰ ਚੀਜ਼ ਹੋਊਗੀ ਉਹ ਆਪਾਂ ਮਚਾ ਦਾਂਗੇ ਤੇ ਬਾਕੀ ਸਾਰਾ ਕੁਝ ਚੱਕ ਦਾਂਗੇ। ਤੇ ਉਹ ਪੱਲੜ ਵੀ ਹੁਣ ਪਾਟੇ ਆਪਾਂ ਤਾਹਾਂ ਤੋਂ ਲਾਹ ਦਾਂਗੇ, ਕਿਉਂਕਿ ਆਪਾਂ ਤਾਂ ਹੀ ਰੁਕੇ ਹੋਏ ਸੀਗੇ ਹਲੇ ਵੀ। ਵੈਸੇ ਤਾਂ ਇਹਦੇ ਕੋਈ ਪ੍ਰੋਟੈਕਸ਼ਨ ਤਾਂ ਹੈ ਨਹੀਂ, ਕਿਉਂਕਿ ਸਾਰਾ ਫਟ ਗਿਆ ਇਹ ਹਨਾ, ਕਿਉਂਕਿ ਉਧਰ ਨਾ ਤੂਤ ਲੱਗਿਆ ਹੋਇਆ, ਵੈਸੇ ਨਵੀਂ ਲਾਇਆ ਸੀਗਾ ਸਰਦੀਆਂ ਦੇ ਵਿੱਚ, ਦੂਰੀ ਬੋਰੀ ਦਾ ਪੱਲੜ ਬਣਿਆ ਹੋਇਆ ਸੀ ਇਹ, ਤੂਤ ਲੱਗਿਆ ਹੋਇਆ, ਇੱਕ ਧੂਪ ਧੁੱਪ ਨਾਲ ਬੋਦਾ ਹੋ ਗਿਆ, ਬਾਕੀ ਤੂਤ ਦੇ ਵਿੱਚ ਜੋ ਹਨੇਰੀ ਆਉਂਦੀ ਸੀ ਫਸ ਫਸ ਕੇ ਇੱਥੋਂ ਪਾਟ ਗਿਆ ਇਹ। ਤੇ ਚਲੋ ਹੁਣ ਆਪਾਂ ਕਰਦੇ ਹਾਂ ਜੀ ਕੰਮ ਕਾਰ ਸ਼ੁਰੂ।
ਹਾਂਜੀ, ਹੁਣ ਅਸੀਂ ਮਾਂ ਪੁੱਤ ਲੱਗ ਗਏ ਫਟਾਫਟ ਜੀ ਸਫਾਈ ਕਰਨ। ਮੈਂ ਅਰਮਾਨ ਨੂੰ ਆਖਿਆ ਨਾ, ਮੈਂ ਕਿਹਾ ਤੂੰ ਵੀ ਡੰਡਾ ਲੈ ਲਾ, ਵੀ ਡੰਡੇ ਨਾਲ ਚੀਜ਼ ਚੱਕ ਚੱਕ ਬਾਹਰ ਲੈ ਜੀਂ। ਤੇ ਮੈਂ ਨਾ ਤੁਸੀਂ ਦੇਖ ਸਕਦੇ ਹੋ, ਮੈਂ ਮਤਲਬ ਕਿ ਸਿੱਟ ਕੇ ਪੱਲੜ ਨੂੰ ਇੱਕਦਮ ਪਿੱਛੇ ਹੋ ਰਹੀ ਹਾਂ, ਕਿਉਂਕਿ ਇੰਨੀਆਂ ਜ਼ਿਆਦਾ ਕੀੜੀਆਂ ਸੀ ਇਹਦੇ ਵਿੱਚ, ਕੀੜੀਆਂ ਨੇ ਇੰਨੇ ਆਂਡੇ ਦਿੱਤੇ ਹੋਏ ਸੀ। ਤੇ ਮੈਂ ਆਹ ਟੋਕਰੇ ਵੀ ਝਾੜ ਕੇ ਸਾਈਡ ਤੇ ਕਰਤੇ। ਮੈਂ ਕਿਹਾ ਅਰਮਾਨ ਇਹਨਾਂ ਨੂੰ ਵੀ ਕੰਧ ਦੇ ਨਾਲ ਰੱਖ ਦੇ, ਮੈਂ ਕਿਹਾ ਮੈਂ ਤੈਨੂੰ ਚੀਜ਼ਾਂ ਝਾੜ ਝਾੜ ਫੜਾਈ ਜਾਂਦੀ ਹਾਂ ਤੇ ਤੂੰ ਡੰਡੇ ਦੇ ਨਾਲ ਜਿਹੜੇ ਤਾਂ ਹੈਗੀਆਂ ਪਾਟੀਆਂ ਪੱਲੀਆਂ ਜਾਂ ਜੋ ਵੀ ਆ ਹਨਾ, ਵੀ ਉਹਨਾਂ ਨੂੰ ਬਾਹਰ ਸਿੱਟਿਆ, ਜਿਹੜੇ ਰੱਖਣ ਵਾਲੇ ਆ ਉਹ ਝਾੜ ਕੇ ਉਹਨਾਂ ਨੂੰ ਧੁੱਪੇ ਪਾ ਦੇ। ਕਹਿੰਦਾ ਠੀਕ ਆ ਮੰਮੀ। ਤੇ ਇੱਥੇ ਜੀ ਹੁਣ ਜਿਹੜਾ ਮੰਜਾ ਹਨਾ, ਇਹ ਮੰਜਾ ਤਾਂ ਨਵਾਂ ਹੈ, ਇਹਦੇ ਉੱਪਰ ਜਿਹੜੀ ਇਹ ਚਾਦਰ ਹੈ ਇਹ ਮੇਰੀ ਬੈੱਡ ਦੀ ਚਾਦਰ ਸੀਗੀ ਘਸੀ ਹੋਈ, ਤੇ ਮੈਂ ਇਹਦਾ ਹੀ ਕਵਰ ਬਣਾ ਕੇ ਪਾਤਾ ਸੀ। ਹੁਣ ਇਹ ਵੀ ਬੋਦਾ ਹੋ ਗਿਆ ਸੀ, ਮੈਂ ਕਿਹਾ ਚੱਲ ਇਹ ਵੀ ਲਾ ਦਿੰਨੇ ਆ, ਕਿਉਂਕਿ ਹੁਣ ਨਾ ਇਹ ਦੋ ਤਿੰਨ ਮਹੀਨੇ ਤੋਂ ਇਸਤੇਮਾਲ ਨਹੀਂ ਕਰਿਆ ਆਪਾਂ ਮੰਜਾ। ਤੇ ਇਹ ਮੰਜਾ ਨਾ ਅਸੀਂ ਬਣਿਆ ਬਣਾਇਆ ਨਵਾਂ ਲੈਤਾ ਸੀ। ਤੁਸੀਂ ਸੋਚੋਗੇ ਵੀ ਘਰੇ ਕਿਉਂ ਨਹੀਂ ਬੁਣਿਆ, ਜਿਹੜਾ ਕੋਲ ਇੱਕ ਮੰਜਾ ਖੜਾ ਹਨਾ, ਆਪਾਂ ਅੱਡ ਹੋਇਆਂ ਨੂੰ ਬਸ ਇਹੀ ਇੱਕ ਮੰਜਾ ਮਿਲਿਆ ਸੀ। ਤੇ ਜਿਹੜੇ ਮੰਜੇ ਤੋਂ ਮੈਂ ਕੱਪੜਾ ਉਤਾਰ ਰਹੀ ਹਾਂ ਇਹ ਫਿਰ ਉਦੋਂ ਬਣਿਆ ਬਣਾਇਆ ਲੈਤਾ ਸੀ, ਕਿਉਂਕਿ ਜੂਨ ਦਾ ਮਹੀਨਾ ਸ਼ੁਰੂ ਹੋ ਰਿਹਾ ਸੀ ਜਦੋਂ ਅਸੀਂ ਇਸ ਘਰ ਦੇ ਵਿੱਚ ਆਏ ਸੀਗੇ। ਤੇ ਫਿਰ ਉਦੋਂ ਸਾਡੇ ਕੋਲੇ ਨਾ ਤਾਂ ਕੂਲਰ ਸੀਗਾ ਹਨਾ, ਵੀ ਜਿਹਤੇ ਅਸੀਂ ਬਾਹਰ ਵੀ ਮੰਜੇ ਡਾਹ ਕੇ ਲਾ ਕੇ ਪੈ ਜਾਂਦੇ ਜਾਂ ਅੰਦਰ ਲਾ ਕੇ ਪੈ ਜਾਂਦੇ ਬੈੱਡਾਂ 'ਤੇ ਹਨਾ, ਤੇ ਨਾ ਫਿਰ ਉਦੋਂ ਮੰਜੇ ਇੰਨੇ ਸੀਗੇ, ਤਾਂ ਕਰਕੇ ਫਿਰ ਉਦੋਂ ਅਸੀਂ ਬਣਿਆ ਬਣਾਇਆ ਮਜਬੂਰੀ ਦੇ ਵਿੱਚ ਮੰਜਾ ਲੈਤਾ ਸੀ। ਮੰਜਾ ਸੋਹਣਾ ਬੁਣਿਆ ਹੋਇਆ ਸੂਤ ਦਾ, ਨਵੀਂ ਪਿਆ, ਤੁਸੀਂ ਦੇਖ ਸਕਦੇ ਹੋ। ਮੈਂ ਕਿਹਾ ਚਲੋ ਨਵਾਂ ਮੰਜਾ ਖਰਾਬ ਨਾ ਹੋਵੇ, ਤਾਂ ਕਰਕੇ ਫਿਰ ਮੈਂ ਚਾਦਰ ਦਾ ਕਵਰ ਬਣਾ ਕੇ ਪਾਤਾ ਸੀ, ਕਿਉਂਕਿ ਉਦੋਂ ਹੱਥ ਵੀ ਇੰਨਾ ਜ਼ਿਆਦਾ ਟਾਈਟ ਸੀਗਾ, ਕਿਉਂਕਿ ਉਦੋਂ ਆਪਾਂ ਨਵਾਂ ਨਵਾਂ ਘਰ ਬੰਨ੍ਹਦੇ ਹਾਂ ਹਨਾ, ਬਹੁਤ ਔਖਾ ਹੁੰਦਾ ਚੀਜ਼ਾਂ ਬਣਾਉਣੀਆਂ।
ਉਸ ਤੋਂ ਬਾਅਦ ਮੈਂ ਦੋ ਮੰਜੇ ਹੋਰ ਬਣਾਏ ਸੀ, ਇੱਕ ਫਿਰ ਮੇਰੀ ਮੰਮੀ ਨੇ ਬੁਣਤਾ ਸੀਗਾ ਤੇ ਇੱਕ
ਅਰਮਾਨ ਕਰਦ ਲੈ ਲਾ, ਕਰਦ ਨਾਲ ਨਾ ਜਿਹੜੀਆਂ ਉੱਪਰ ਤਣੀਆਂ ਬੰਨੀਆਂ। ਇੱਕ ਮਿੰਟ ਰੁਕ, ਫਿਰ ਸਿੱਟਿਆ ਬਾਹਰ। ਉਹ ਚ ਹੁਣੀ ਅੱਗ ਪਾ ਦਾਂਗੇ ਤਾਂ ਕਿ ਫਿਰ ਨਹੀਂ ਤਾਂ ਹਵਾ ਹਵਾ ਕੇ ਫਿਰ ਉੱਡ ਜਾਣਗੇ ਪਹਿਲਾਂ ਹੀ। ਹੋਰ ਵੀ ਜਿਹੜੀ ਬੋਰੀ ਵਾਧੂ ਘਾਟੂ ਆ ਪਾਇਆ ਵਿੱਚ। ਆ ਦੇਖੋ ਜੀ, ਆਪਣੇ ਸਬਜ਼ੀਆਂ ਦੇ ਟਮਾਟਰਾਂ ਦੇ ਬੂਟੇ ਬਹੁਤ ਸੋਹਣੇ ਚੱਲ ਪਏ, ਹਰੀ ਮਿਰਚ ਦੇ ਬੂਟੇ ਬਹੁਤ ਸੋਹਣੇ ਚੱਲ ਪਏ ਆਪਣੇ। ਤੇ ਇੱਕ ਆਹ ਟਮਾਟਰ ਦਾ ਬੂਟਾ ਥੋੜਾ ਘੱਟ ਚੱਲਿਆ, ਉਹ ਵਧੀਆ ਚੱਲ ਪਏ ਨੇ, ਨਾਲੇ ਮਿਰਚਾਂ ਵਧੀਆ ਚੱਲ ਪਈਆਂ।
ਹਾਂਜੀ, ਹੁਣ ਇੱਥੇ ਮੈਂ ਲਾ ਰਹੀ ਹਾਂ ਜੀ ਗਹਾਰੀ। ਗਹਾਰਾ ਤਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਮੇਰਾ ਬਹੁਤ ਮਨ ਭੈੜਾ ਹੋਇਆ ਪਾਥੀਆਂ ਦੇਖ ਕੇ, ਮੇਰੀਆਂ ਅੱਧੀਆਂ ਪਾਥੀਆਂ ਤਾਂ ਖਰਾਬ ਹੀ ਹੋ ਗਈਆਂ। ਤੁਸੀਂ ਐ ਮੰਨ ਲਓ ਵੀ ਘੱਟੋ ਘੱਟ ਦੋ ਢਾਈ ਟੋਕਰੇ ਆਪਣੇ ਪਾਥੀਆਂ ਦੇ ਖਰਾਬ ਹੋ ਗਏ। ਜਿਹੜੀਆਂ ਥੱਲੇ ਸੀ ਹਨਾ, ਉਹ ਪਾਣੀ ਨਾਲ ਮੀਂਹ ਦੇ ਨਾਲ ਗਿੱਲੀਆਂ ਹੋ ਹੋ ਕੇ ਬਿਲਕੁਲ ਐ ਖਰਾਬ ਹੋ ਗਈਆਂ। ਤੇ ਮੈਂ ਇਹਦੇ ਅਰਮਾਨ ਦੇ ਡੈਡੀ ਨੂੰ ਨਾ ਜਦੋਂ ਸਕੂਲੋਂ ਆਏ, ਮੈਂ ਆਇਆਂ ਨੂੰ ਕਿਹਾ, ਮੈਂ ਕਿਹਾ ਵੀ ਨਾ ਤੁਸੀਂ ਕਿਹਾ ਸੀ ਪਾਥੀਆਂ ਖਰਾਬ ਨਹੀਂ ਹੁੰਦੀਆਂ, ਮੈਂ ਕਿਹਾ ਮੇਰਾ ਬਹੁਤ ਮਨ ਭੈੜਾ ਹੋਇਆ, ਮੈਂ ਕਿਹਾ ਮੇਰੀਆਂ ਦੋ ਢਾਈ ਟੋਕਰੇ ਪਾਥੀਆਂ ਖਰਾਬ ਹੋ ਗਈਆਂ ਹਨਾ। ਤੇ ਮੈਂ ਕਿਹਾ ਤੁਸੀਂ ਤਾਂ ਕਹਿੰਦੇ ਸੀ ਖਰਾਬ ਨਹੀਂ ਹੁੰਦੀਆਂ। ਮੈਂ ਉਦੋਂ ਇਹਨਾਂ ਨੂੰ ਮਨਾ ਕੀਤਾ ਸੀ, ਮੈਂ ਕਿਹਾ ਮੈਂ ਇੱਥੇ ਨਹੀਂ ਲਾਉਂਦੀ ਹੈਗੀ, ਮੈਂ ਬਾਹਰ ਹੀ ਲਾ ਲੈਂਦੀ ਹਾਂ। ਤੇ ਕਿਉਂਕਿ ਆਪਣਾ ਸ਼ੈੱਡ ਵੀ ਹਨਾ ਚਾਰੇ ਪਾਸਿਓਂ ਖੁੱਲ੍ਹਾ ਗਾ, ਤੇ ਉਹ ਵੀ ਆਪਾਂ ਖੋਣੀ 'ਚ ਹੀ ਲਾਈਆਂ ਸੀ ਕਿਉਂਕਿ ਆਪਣੇ ਕੋਲ ਹਲੇ ਪਾਥੀਆਂ ਲਾਉਣ ਲਈ ਹਨਾ ਜਗ੍ਹਾ ਹੈ ਨਹੀਂ ਗੀ। ਚਲੋ ਪਰਮਾਤਮਾ ਮਿਹਰ ਕਰਨਗੇ, ਹੌਲੀ ਹੌਲੀ ਜਗ੍ਹਾ ਵੀ ਬਣ ਜੂਗੀ ਹਨਾ। ਤੇ ਤਾਂ ਕਰਕੇ ਫਿਰ ਉੱਥੇ ਆਪਾਂ ਨੂੰ ਖੋਣੀ 'ਚ ਰੱਖਣੀਆਂ ਪਈਆਂ ਸੀ ਇਹ। ਵੈਸੇ ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਮੈਂ ਇੱਥੇ ਰੱਖ ਕੇ ਲਾ ਦਿੰਦੀ ਹਾਂ, ਉੱਪਰ ਪੱਲੀ ਪੈ ਜਾਊਗੀ। ਇਹ ਮੈਨੂੰ ਕਹਿੰਦੇ ਨਹੀਂ ਵੀ ਥੱਲੇ ਚੂਹੇ ਖੱਡਾਂ ਕੱਢ ਲੈਣਗੇ, ਕੋਈ ਚੀਜ਼ ਵੜ ਕੇ ਬਹਿ ਜਾਂਦੀ ਹੈ, ਤੂੰ ਹਲੇ ਸਾਉਣ ਸਾਉਣ ਦਾ ਮਹੀਨਾ ਤੱਕ ਕਹਿੰਦੇ ਤੂੰ ਖੋਣੀ 'ਚ ਲਾ ਦੇ। ਤੇ ਬਾਕੀ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਪਾਥੀਆਂ ਬਹੁਤ ਸੀ, ਸਮਝ ਨਹੀਂ ਆਉਂਦਾ ਵੀ ਪੱਲੜ ਵੀ ਉੱਪਰ ਦਿੱਤਾ ਸੀ, ਪਾਥੀਆਂ ਗਈਆਂ ਕਿੱਥੇ? ਮੰਮੀ ਹੱਸਣ ਲੱਗ ਗਈ। ਮੰਮੀ ਕਹਿੰਦੇ ਅੱਧੀਆਂ ਪਾਥੀਆਂ ਤਾਂ ਕਹਿੰਦੇ ਇਹਨਾਂ ਨੇ ਧੂਈਆਂ ਚ ਲਾ ਲਾ ਮਚਾਤੀਆਂ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਤੁਹਾਨੂੰ ਪਤਾ ਮੈਂ ਪਾਥੀਆਂ ਜੋੜੀਆਂ ਸੀ ਬੜੀ ਮੁਸ਼ਕਲ ਨਾਲ। ਇਹਨਾਂ ਨੇ ਤਾਂ ਵੈਸੇ ਮੈਨੂੰ ਪੱਥਣ ਤੋਂ ਮਨਾ ਕੀਤਾ ਸੀ, ਮੈਨੂੰ ਕਹਿੰਦੇ ਤੂੰ ਰਹਿਣ ਦੇ ਪੱਥਣ ਨੂੰ, ਕਹਿੰਦੇ ਆਪਾਂ ਨਾ ਵੀ ਮੁੱਲ ਲੈ ਲਾਂਗੇ। ਫਿਰ ਇੱਕ ਦਿਨ ਬੈਠੀ ਬੈਠੀ ਨੇ ਨਾ ਮੈਂ ਹਿਸਾਬ ਲਾਇਆ, ਮੈਂ ਕਿਹਾ ਕਿੰਨੇ ਕੁ ਦੀਆਂ ਪਾਥੀਆਂ ਆਉਣਗੀਆਂ ਹਨਾ, ਤਿੰਨ ਰੁਪਏ ਪਾਥੀ ਆਮ ਚੱਲ ਰਹੀ ਆ। ਤਾਂ ਮੈਨੂੰ ਐ ਲੱਗਿਆ, ਮੈਂ ਕਿਹਾ ਹੈਂ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਏ ਦੀ ਪਾਥੀ ਲੱਗ ਜਾਣੀ ਆ, ਵੀ ਰਹਿਣ ਹੀ ਦੋ, ਮੈਂ ਤਾਂ ਪਾਥੀ ਲੈਣੀ ਆ। ਹੁਣ ਵੀ ਆਪਾਂ ਬਸ ਵੀਹ ਪੱਚੀ ਕੁ ਪੱਚੀ ਕੁ ਤਰੀਕ ਨੂੰ, ਜਾਣੀ ਕਿ ਵੀਹ ਖੈਰ ਤਰੀਕ ਲੰਘ ਗਈ ਆ, ਮੈਂ ਵੀਹ ਤਰੀਕ ਹੀ ਬੋਲ ਗਈ ਤੁਹਾਨੂੰ, ਪੱਚੀ ਤਰੀਕ ਤੋਂ ਬਾਅਦ ਜਾਣੀ ਆਪਾਂ ਪੱਥਣਾ ਸ਼ੁਰੂ ਕਰ ਦਾਂਗੇ। ਉਦੋਂ ਤੱਕ ਹਨਾ ਬਰਸਾਤਾਂ ਦਾ ਮੌਸਮ ਜਾਂ ਖਤਮ ਹੋ ਜਾਊਗਾ।
ਤੇ ਲਓ ਜੀ, ਇੱਥੇ ਅਰਮਾਨ ਨੇ ਵੀ ਪੱਲੜ ਵਗੈਰਾ ਜਿਹੜੇ ਪਾਟੇ ਪੁਰਾਣੇ ਜੇ ਬੋਰੀਆਂ ਪੱਲੀਆਂ ਹਨਾ ਬਾਹਰ ਕੱਢ ਲਈਆਂ। ਇਹ ਕਹਿੰਦਾ ਮੰਮੀ ਅੱਗ ਮਚਾ ਦਿੰਨੀ ਆ, ਇਹ ਵੀ ਮੱਚ ਜਾਣਗੇ। ਮੈਂ ਕਿਹਾ ਹਾਂ ਵੀ ਚੱਲ ਠੀਕ ਹੈਗਾ, ਵੀ ਵਧੀਆ ਆਥਣ ਤੋਂ ਪਹਿਲਾਂ ਪਹਿਲਾਂ ਵੀ ਅੱਗ ਬੁਝ ਵੀ ਜਾਊਗੀ ਹਨਾ। ਤੇ ਹੁਣ ਇਹਨੇ ਅਰਮਾਨ ਨੇ ਅੱਗ ਚਲਾਤੀ ਸੀਗੀ।
ਤੇ ਮੈਂ ਕਿਹਾ ਜੇ ਕਿਉਂਕਿ ਨਾ ਫਿਰ ਐਂ ਰਹਿੰਦਾ ਜੇ ਰਾਤ ਹੋ ਜੇ, ਹਨੇਰਾ ਹੋ ਜੇ, ਫਿਰ ਬਾਅਦ ਚੋਂ ਟੈਨਸ਼ਨ ਜਿਹੀ ਰਹਿੰਦੀ ਹੈ ਵੀ ਬਾਹਰ ਅੱਗ ਚੱਲ ਰਹੀ ਹੈਗੀ, ਵੀ ਕਿਤੇ ਹਨਾ ਇੱਧਰ ਉੱਧਰ ਨਾ ਉੱਡ ਜੇ। ਤਾਂ ਕਰਕੇ ਫਿਰ ਦਿਨੇ ਦਿਨੇ ਆਪਾਂ ਕੋਈ ਵੀ ਚੀਜ਼ ਮਚਾਉਣੀ ਹੋਵੇ ਇੱਧਰ ਦਿਨੇ ਰੱਖ ਕੇ ਮਚਾ ਦਈਦੀ ਆ। ਤੇ ਹੁਣ ਆਪਾਂ ਮੂਹਰੇ ਉਹ ਦੂਜਾ ਲਿਆਵਾਂਗੇ ਪਾਥੀਆਂ ਵਾਲਾ ਗੀਜ਼ਰ। ਹੁਣ ਆਥਣ ਦਾ ਟਾਈਮ ਹੋ ਗਿਆ ਜੀ, ਹੁਣ ਵੱਜ ਗਏ ਨੇ ਪੰਜ ਵੱਜ ਕੇ ਬਿਆਲੀ ਮਿੰਟ ਹੋ ਗਿਆ ਆਥਣ ਦੇ। ਤੜਕੇ ਫਿਰ ਜਦੋਂ ਆਪਾਂ ਵੀਡੀਓ ਬਣਾਈ ਸੀ ਨਾ, ਉਸ ਤੋਂ ਬਾਅਦ ਫਿਰ ਆਪਾਂ ਪਾਥੀਆਂ ਲਾ ਕੇ ਹਟ ਗਏ ਸੀਗੇ, ਕਿਉਂਕਿ ਮੈਂ ਵੀ ਫਿਰ ਦਿਨੇ ਥੋੜ੍ਹੀ ਦੇਰ ਸੌਣਾ ਹੁੰਦਾ ਹੈ ਨਾ, ਕਿਉਂਕਿ ਸਾਜਰੇ ਉੱਠੇ ਹੁੰਨੇ ਆ, ਸੌਣਾ ਵੀ ਜ਼ਰੂਰੀ ਆ, ਕਿਉਂਕਿ ਫਿਰ ਨਹੀਂ ਤਾਂ ਅਗਲੇ ਦਿਨ ਸਵੇਰੇ ਨਹੀਂ ਉੱਠਿਆ ਜਾਣਾ। ਤੇ ਹੁਣ ਬਾਕੀ ਫਿਰ ਦਿਨੇ ਧੁੱਪ ਵੀ ਹੁੰਦੀ ਆ, ਉਹ ਦੇਖੋ ਉੱਧਰ ਵੀ ਹਾਲੇ ਕਿੰਨੀ ਕੈੜੀ ਧੁੱਪ ਆ, ਤੇ ਹੁਣ ਥੋੜ੍ਹੀ ਛਾਂ ਆ ਗਈ ਇੱਥੇ, ਤੇ ਤਾਂ ਕਰਕੇ ਹੁਣ ਆਪਾਂ ਕਰਨ ਲੱਗੇ ਆ। ਹੁਣ ਆਪਾਂ ਜਿਹੜੇ ਗਰੋ ਬੈਗ ਆ ਇਹ ਸਾਰੇ ਇੱਥੋਂ ਚੱਕ ਲਾਂਗੇ, ਚੰਗੀ ਤਰ੍ਹਾਂ ਇਹਨਾਂ ਨੂੰ ਸੈੱਟ ਕਰ ਦਾਂਗੇ।
ਹਾਂਜੀ, ਲਓ ਜੀ, ਹੁਣ ਜਿਹੜੀ ਸਫਾਈ ਰਹਿੰਦੀ ਸੀ ਅਸੀਂ ਮਾਂ ਪੁੱਤਾਂ ਨੇ ਉਹ ਵੀ ਕੰਮ ਸ਼ੁਰੂ ਕਰਤਾ ਸੀ। ਤੇ ਪਹਿਲਾਂ ਅਸੀਂ ਗੱਲਾਂ ਕਰ ਰਹੇ ਸੀ ਵੀ ਗਰੋ ਬੈਗ ਕਿੱਧਰਲੀ ਸਾਈਡ ਰੱਖੀਏ, ਤੇ ਅਰਮਾਨ ਕਹਿੰਦਾ ਮੰਮੀ ਇੱਧਰ ਨੂੰ ਰੱਖ ਦਿੰਨੇ ਆ। ਤੇ ਗਰੋ ਬੈਗ ਦੇ ਵਿੱਚ ਜੀ ਸਬਜ਼ੀ ਆਪਾਂ ਤਾਂ ਲਾਈ ਆ ਇਸ ਵਾਰੀ। ਤੇ ਵੈਸੇ ਤਾਂ ਆਪਣਾ ਵਿਹੜਾ ਵੀ ਕੱਚਾ ਹਨਾ, ਵਿਹੜੇ ਦੇ ਵਿੱਚ ਜੀ ਇਸ ਵਾਰੀ ਸੋਚਿਆ ਗਾ ਵੀ ਆਪਾਂ ਵੀ ਫਰਸ਼ ਲਵਾ ਲਈਏ। ਬਾਕੀ ਕਹਿੰਦੇ ਹੁੰਦੇ ਬੰਦਾ ਸੋਚਦਾ ਤਾਂ ਬਹੁਤ ਕੁਛ ਆ ਨਾ, ਹੁੰਦਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੋਵੇ। ਬਾਕੀ ਜੇ ਗੁਰੂ ਸਾਹਿਬ ਦੀ ਕਿਰਪਾ ਹੋਈ ਜ਼ਰੂਰ ਲੱਗ ਜਾਊਗਾ। ਤੇ ਜਿੱਧਰ ਆਪਾਂ ਪਹਿਲਾਂ ਬਾੜੀ ਲਾਉਂਦੇ ਹੁੰਦੇ ਸੀ ਉੱਥੇ ਵੀ ਜੇ ਆਪਾਂ ਭਰਤ ਪਾਉਣੀ ਆ, ਕਿਉਂਕਿ ਨਾ ਆਪਾਂ ਪਸ਼ੂਆਂ ਦਾ ਜਿਹੜਾ ਅਰੇਂਜਮੈਂਟ ਆ ਉਧਰ ਨੂੰ ਕਰਨਾ ਚਾਹੁੰਦੇ ਆ। ਤੇ ਬਾਕੀ ਮਿੱਟੀ ਵੀ ਹਨਾ ਬਹੁਤ ਜ਼ਿਆਦਾ ਮਹਿੰਗੀ ਹੋਈ ਪਈ ਆ, ਤੇ ਜੇ ਸਾਰੇ ਥਾਂ 'ਚ ਭਰਤ ਨਾ ਪਿਆ ਫਿਰ ਆਪਾਂ ਅੱਧੇ ਥਾਂ 'ਚ ਪਾਵਾਂਗੇ। ਫਿਰ ਸਾਨੂੰ ਇਹ ਸੀ ਵੀ ਨਾ ਤਾਂ ਅੰਦਰੋਂ ਜਿਹੜੀ ਹੈਗੀ ਆ ਸਬਜ਼ੀ ਉਹ ਵੀ ਪੱਟਣੀ ਪੈਣੀ ਆ, ਨਾਲੇ ਫਿਰ ਆਪਾਂ ਨੂੰ ਬਾਹਰੋਂ ਵੀ ਪੱਟਣੀ ਪੈ ਸਕਦੀ ਆ ਹਨਾ ਜੇ ਭਰਤ ਪਾਵਾਂਗੇ। ਤਾਂ ਕਰਕੇ ਫਿਰ ਘਰ ਜੋਗੀ ਖਾਣ ਜੋਗੀ ਸਬਜ਼ੀ ਚਾਹੀਦੀ ਆ, ਤਾਂ ਕਰਕੇ ਅਸੀਂ ਗਰੋ ਬੈਗ 'ਚ ਲਾ ਲਈ ਆ। ਤੇ ਜ਼ਮੀਨ ਜਿਹੜੀ ਆਪਣੀ ਆ ਜੀ ਘਰ ਤੋਂ ਹਟਵੀਂ ਆ ਥੋੜ੍ਹੀ। ਤੇ ਪਿਛਲੀ ਵਾਰ ਨਾ ਇਹਨਾਂ ਨੇ ਸ਼ਲਗਮ ਤੇ ਮੂਲੀਆਂ ਖੇਤ ਬੀਜੇ ਸੀ, ਤੁਸੀਂ ਯਕੀਨ ਨਹੀਂ ਕਰਨਾ ਇੱਕ ਵੀ ਮੂਲੀ ਘਰ ਨਹੀਂ ਆਈ। ਤੇ ਫਿਰ ਆਪ ਨੂੰ ਉਹੀ ਸਬਜ਼ੀ ਮੁੱਲ ਲੈਣੀ ਪੈਂਦੀ ਸੀ। ਫਿਰ ਤਾਂ ਕਰਕੇ ਮੈਂ ਕਿਹਾ ਵੀ ਚਲੋ ਇਸ ਵਾਰੀ ਗਰੋ ਬੈਗ ਦੇ ਵਿੱਚ ਉਗਾ ਕੇ ਦੇਖਦੇ ਹਾਂ। ਤੇ ਬਾਕੀ ਅਰਮਾਨ ਵਿਚਾਰਾ ਮੇਰੇ ਨਾਲ ਲੱਗਿਆ ਹੋਇਆ, ਸਵੇਰੇ ਵੀ ਇਹਨੇ ਮੇਰੇ ਨਾਲ ਕਰਵਾਇਆ। ਬਹੁਤ ਹੀ ਲਾਇਕ ਬੱਚਾ ਜੀ, ਮੈਂ ਕਹਿੰਦੀ ਅਸੀਂ ਕੋਈ ਮੋਤੀ ਪੁੰਨ ਕੀਤੇ ਹੋਣੇ ਆ ਜੋ ਇੰਨਾ ਲਾਇਕ ਬੱਚਾ ਸਾਨੂੰ ਮਿਲਿਆ ਹਨਾ। ਦੇਖੋ ਇਹਨੇ ਸਕੂਲ ਜਾਣਾ ਜਾਂ ਹਨਾ ਕਿਤੇ, ਇਹਨੇ ਆਪਦੇ ਇੱਕ ਦੋ ਦੋਸਤ ਆ ਇਹਦੇ ਜਿਹੜੇ ਜ਼ਿਆਦਾ ਮਤਲਬ ਕਿ ਇਹਨਾਂ ਨਾਲ ਬਣਦੀ ਆ, ਔਰ ਦੋਨੇ ਹੀ ਬਹੁਤ ਸਿਆਣੇ ਆ ਉਹ ਵੀ ਬੱਚੇ, ਉਹਨਾਂ ਨਾਲ ਬੈਠਣੀ ਉੱਠਣੀ, ਉਹ ਵੀ ਇਹਦੇ ਦਸਵੀਂ ਕਲਾਸ ਦੇ ਦੋਸਤ ਨੇ। ਤੇ ਉਹਨਾਂ ਤੋਂ ਬਿਨਾਂ ਇਹਨੇ ਕਿਸੇ ਨਾਲ ਫਾਲਤੂ ਖੜਨਾ ਨਹੀਂ, ਕਿਸੇ ਨਾਲ ਫਾਲਤੂ ਗੱਲ ਨਹੀਂ ਕਰਨੀ। ਜਦੋਂ ਗੁਰਦੁਆਰਾ ਸਾਹਿਬ ਵੀ ਜਾਂਦਾ, ਇਹਨੇ ਗੁਰਦੁਆਰਾ ਸਾਹਿਬ ਜਾਣਾ, ਸਿੱਧਾ ਆਪਦਾ ਘਰੇ ਆ ਜਾਣਾ। ਜਿਵੇਂ ਅੱਜ ਕੱਲ੍ਹ ਬੱਚੇ ਹੁੰਦੇ ਆ ਹਨਾ, ਇਕੱਠੇ ਹੋ ਕੇ ਮੋੜਾਂ 'ਤੇ ਬਹਿ ਜਾਂਦੇ ਆ ਜਾਂ ਬੈਂਚਾਂ 'ਤੇ ਬਹਿ ਜਾਂਦੇ ਆ, ਇੰਨਾ ਇਹਨੇ ਕਦੇ ਨਹੀਂ ਇੱਦਾਂ ਬਹਿਣਾ।
ਇਹਦੀ ਕੋਸ਼ਿਸ਼ ਇਹ ਹੁੰਦੀ ਹੈ ਜੇ ਮੈਂ ਕੰਮ ਕਰਨ ਲੱਗ ਜੂੰਗਾ, ਲਿਆਓ ਮੰਮੀ ਮੈਂ ਕਰਾਉਣਾ। ਤੇ ਪਸ਼ੂਆਂ ਦਾ ਕੰਮ ਵੀ ਹੁਣ ਇਹ ਮੈਨੂੰ ਕਹੂਗਾ, ਮੰਮੀ ਤੂੰ ਰਹਿਣ ਦਿਆ ਕਰ, ਮੈਂ ਕਰ ਲਿਆ ਕਰੂੰਗੀ। ਤੇ ਮੈਨੂੰ ਐ ਹੁੰਦਾ ਹਨਾ, ਮਾਂ ਨੂੰ ਫਿਰ ਵੀ ਐ ਹੁੰਦਾ ਵੀ ਨਹੀਂ ਮੇਰਾ ਬੱਚਾ ਥੱਕ ਜੂਗਾ। ਮੈਂ ਕਹਿੰਦੀ ਹਾਂ ਪੁੱਤ ਫਿਰ ਦੁੱਧ ਤੂੰ ਜ਼ੋਰ ਦੇ ਕੇ ਪੀਆ ਕਰ, ਕਿਉਂਕਿ ਤੈਂ ਕਮਾਈ ਕਰਨੀ ਆ ਹਨਾ ਮੂਹਰੇ। ਮੈਂ ਕਹਿੰਦੀ ਹਾਂ ਜਿੰਨਾ ਕੁ ਸਾਨੂੰ ਮਤਲਬ ਕਿ ਇਹ ਕਹਿ ਸਕਦੇ ਹਾਂ ਵੀ ਆਪਦਿਆਂ ਨੇ ਦੁੱਖ ਦਿੱਤਾ, ਪਰ ਪਰਮਾਤਮਾ ਨੇ ਉਹਨੂੰ ਉਦੋਂ ਵੱਧ ਕੇ ਸਾਨੂੰ ਖੁਸ਼ੀ ਦਿੱਤੀ, ਇਹੋ ਜਿਹਾ ਬੱਚਾ ਸਾਡੀ ਝੋਲੀ ਪਾ ਕੇ ਹਨਾ। ਤੇ ਵੀ ਬਹੁਤ ਹੀ ਲਾਇਕ ਬੱਚਾ, ਮੈਂ ਕਹਿੰਦੀ ਹਾਂ ਬਹੁਤ ਹੀ ਸਿਆਣਾ, ਤੇ ਕੋਈ ਇਹਨੂੰ ਐ ਨਹੀਂ ਹੈਗਾ ਵੀ ਮੈਂ ਆਹ ਕੱਪੜਾ ਲੈਣਾ ਜਾਂ ਕੋਈ ਜਿੱਦ ਕਰੂਗਾ ਨਾ, ਇੱਦਾਂ ਦੀ ਕਦੇ ਵੀ ਇਹਨੇ ਜਿੱਦ ਨਹੀਂ ਕੀਤੀ ਵਿਚਾਰੇ ਨੇ, ਸਾਰੀਆਂ ਮਜਬੂਰੀਆਂ ਸਮਝਦਾ। ਤੇ ਪਰਮਾਤਮਾ ਦੇ ਵੀ ਧੰਨਵਾਦ ਕਰਦੇ ਆ ਵੀ ਮਹਾਰਾਜ ਵੀ ਚਲੋ ਜੇ ਵੈਸੇ ਔਖ ਸੀ ਤਾਂ ਬੱਚਾ ਬਹੁਤ ਲਾਇਕ ਮਿਲਿਆ। ਤੇ ਇੱਥੇ ਜੀ ਮੈਂ ਨਾ ਪਾਲਕ ਬੀਜ ਰਹੀ ਸੀ, ਵੈਸੇ ਮੈਂ ਇਹਦੇ ਵਿੱਚ ਪਾਲਕ ਬੀਜੀ ਹੋਈ ਆ ਗਰੋ ਬੈਗ 'ਚ, ਤੇ ਇਹ ਨਾ ਅੱਧੇ ਥਾਂ 'ਚ ਉੱਠੀ ਨਹੀਂ ਸੀਗੀ। ਮੈਂ ਕਿਹਾ ਚੱਲ ਹੁਣ ਆਪਾਂ ਦੁਬਾਰਾ ਬੀਜ ਦਿੰਦੇ ਹਾਂ, ਜਿੱਥੋਂ ਨਹੀਂ ਉੱਠੀ ਉਹਨੇ ਨੇ ਥਾਂ 'ਚ ਮੈਂ ਦੁਬਾਰਾ ਲਾਤੀ ਸੀਗੀ, ਕਿਉਂਕਿ ਹਨਾ ਹੁਣ ਮੂਹਰੇ ਪਾਲਕ ਦੀ ਵੱਧ ਤੋਂ ਵੱਧ ਲੋੜ ਪੈਣੀ ਆ, ਜਿਵੇਂ ਸਾਗ ਵਗੈਰਾ ਹੋ ਗਿਆ ਹਨਾ। ਤੇ ਨਾ ਉਧਰ ਅਰਮਾਨ ਵਿਚਾਰਾ ਆਪਦੀ ਸੈਟਿੰਗ ਕਰਨ ਲੱਗਿਆ ਹੋਇਆ ਸੀ, ਢੋਲ ਢਾਲ ਉਹਨੇ ਚੱਕ ਕੇ ਇੱਧਰ ਨੂੰ ਰੱਖਿਆ। ਉਹ ਕਹਿੰਦਾ ਮੰਮੀ ਤੂੰ ਆਪਣਾ ਇਹ ਪਾਲਕ ਬੀਜ ਲਾ ਤੇ ਮੈਂ ਇੱਧਰ ਕੰਮ ਨਿਬੇੜ ਲੈਂਦਾ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੋਰ ਆਪਾਂ ਕਿੱਦਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।